ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਆਪਾਂ ਆਹ ਸੁਨਾਮ ਪਟਿਆਲਾ ਰੋਡ ਤੇ ਜਾਂਦੇ ਸੀ ਤੇ ਆਹ ਕਿਸੇ ਦਾ ਖੇਤ ਹੈ। ਇੱਥੇ ਘੱਟੋ ਘੱਟ ਆਹ ਹਜ਼ਾਰ ਦਰਖਤ ਸੜਕ ਵਾਲੇ ਮਹਿਕਮੇ ਵਾਲਿਆਂ ਦਾ ਲੱਗਿਆ ਹੋਇਆ ਹੈ। ਵੱਡੇ ਆ, ਛੋਟੇ ਆ, ਨਵੇਂ ਆ, ਸਾਰੇ ਹੀ ਫੂਕੇ ਪਏ ਆ। ਦੋ ਕਿੱਲੇ ਵਾਹੀ, ਇੱਕ ਵੀ ਦਰਖਤ ਨਹੀਂ ਬਚਿਆ ਮਨ। ਤੇ ਗੱਲ ਯਾਰ ਅਸੀਂ ਫਿਰ ਕਰਦੇ ਆ ਸੁੱਖ ਸਾਂਦ ਦੀ, ਤੇ ਆਹਾ ਹੁਣ ਯਾਰ ਆਹ ਵੀ ਰੱਬ ਦੇ ਜੀ ਆ, ਇਹ ਛਾਂ ਦਿੰਦੇ ਆ, ਆਕਸੀਜਨ ਦਿੰਦੇ ਆ, ਤੇ ਸੁੱਖ ਕਿੱਥੋਂ ਭਾਲਦੇ ਆ ਅਸੀਂ? ਕੀ ਯਾਰ ਇੱਕ ਗੇੜਾ ਹਲਾਂ ਦਾ ਲਾ ਲਓ ਨਾਲ, ਜੇ ਨਹੀਂ ਸਰਦਾ ਅੱਗ ਲਾਏ ਬਿਨਾ, ਹਨਾ?
ਇਹ ਆਏ ਤਾਂ ਹੈ ਚ ਮੱਚ ਗਏ।
ਇਹ ਯਾਰ ਕਿੰਨਾ ਸਮਾਨ ਥੱਲੇ ਮੱਚਿਆ ਪਿਆ, ਨਿੱਕੇ ਨਿੱਕੇ ਦਰਖਤ ਕਿੰਨੇ ਸਾਰੇ ਵੱਡੇ ਵੱਡੇ, ਖਬਰਾਂ ਕਿੱਡੀ ਕੁ ਲਾਟ ਨਿਕਲੀ ਹੋਊਗੀ ਹੈ। ਯਾਰ ਆਏ ਆ ਗੱਲ ਵੀ ਤੁਸੀਂ ਲਾਉਣੀ ਆ ਅੱਗ, ਨਹੀਂ ਸਰਦਾ, ਇੱਥੇ ਹਲਾਂ ਦੇ ਦੋ ਗੇੜੇ ਲਾ ਲਓ, ਜਿੰਨੀ ਮਰਜ਼ੀ ਮਚਾਈ ਚੱਲੋ। ਪਰ ਗੱਲ ਇਹ ਹੈ ਯਾਰ ਵੀ ਜੇ ਆਪਾਂ ਹੀ ਨਹੀਂ ਬਚਾਵਾਂਗੇ ਯਾਰ ਮਾਰਨ ਤੇ ਤਾਂ ਆਪਾਂ ਨੂੰ ਆਸੇ-ਪਾਸੇ ਵਾਲੇ ਲੋਕ ਤਾਂ ਤੁਲੇ ਵੀ ਨੇ ਸਾਰੇ, ਤੇ ਆਪਾਂ ਤਾਂ ਆਪ ਹੀ ਆਪਦੇ ਘਰ ਨੂੰ ਡੱਬੀ ਲਾਈ ਜਾਂਦੇ ਆ।
ਦੇਖ ਬਾਬਾ ਟਾਲੀਆਂ
ਹਾਂ, ਤਾਂ ਸਾਰੀਆਂ ਹੀ ਮੱਚੀਆਂ ਪਈਆਂ ਹੋ ਉੱਥੋਂ ਤੱਕ। ਉਧਰ ਮਾਰਦੇ ਕੈਮਰਾ, ਉਹ ਦੇਖ ਲਾ, ਤਿੰਨ ਚਾਰ ਕਿੱਲੇ ਵਾਹੀ ਆ, ਸਾਰਾ ਮੱਚਿਆ ਪਿਆ। ਉਧਰੋਂ ਹਾਂ ਪਰਲੇ ਪਾਸੇ ਦੇਖ ਲਾ, ਉਹ ਸਾਰੇ ਸਪੈਦੇ ਸਪੂਦੇ ਸਭ ਫੂਕੇ ਪਏ ਨੇ। ਆਹ ਦਰਖਤ ਹੁਣ ਕਿੱਥੇ ਬਹਾਲ ਹੋਣਗੇ ਯਾਰ?
ਨਹੀਂ ਹੁੰਦੇ।
ਜਿਹੜੇ ਦਰਖਤ ਤਾਂ ਹਰੇ ਪਾਣੀ 'ਚ ਖੜੇ ਸੁੱਕੀ ਜਾਂਦੇ ਆ ਯਾਰ, ਆਹ ਧੁੱਪ 'ਚ ਲੋਚ। ਯਾਰ ਐ ਨਾ ਕਰਿਆ ਕਰੋ। ਪਹਿਲੀ ਗੱਲ ਤਾਂ ਅੱਗੋਂ ਅੱਗੋਂ ਲਾਓ, ਜੇ ਨਹੀਂ ਸਰਦਾ ਲਾ ਲਓ, ਹੋਲਾਂ ਦਾ ਇੱਕ ਅੱਧਾ ਗੇੜਾ ਲਾ ਲਿਆ ਕਰੋ ਯਾਰ। ਆਹ ਦੇਖ ਲਾ ਇੱਧਰ ਆ, ਸਾਰਾ ਮੀਲ ਆ ਮਚਾਇਆ ਪਿਆ, ਪੰਜ ਕਿੱਲੇ ਵਾਹੀ ਆਹ ਹੈ। ਆਇਆ ਪਤਾ ਨਹੀਂ ਸਰਕਾਰ ਸਰਕੂਰ ਵਾਲੇ ਬੰਦੇ ਵੀ ਕਿੱਥੇ ਸੁੱਤੇ ਪਏ ਆ ਵੀ।
ਇਹਨੂੰ ਇਹਨੂੰ ਠੋਕ ਕੇ।
ਹਾਂ, ਇਹੋ ਜਿਹੇ ਬੰਦੇ ਨੂੰ ਜੁਰਮਾਨਾ ਕਰਿਆ ਹੋਵੇ ਠੋਕ ਕੇ, ਮੁੜ ਕੇ ਜੇ ਦੁਬਾਰੇ ਗਲਤੀ ਕਰੇ ਉਦੋਂ ਦੁੱਗਣਾ ਪਾਵੇ।
ਹੂੰ
ਯਾਰ ਮੰਨਿਆ ਵੀ ਤੁਸੀਂ ਕੋਈ ਤੁਹਾਨੂੰ ਕੋਈ ਚੀਜ਼ ਡਿੱਕਾ ਲਾਉਂਦੀ ਆ, ਉੱਥੇ ਕਰਾਹ ਮਾਰ ਲਓ, ਸਾਫ਼ ਕਰ ਲਓ। ਐਡੇ ਐਡੇ ਸਾਧਨ ਵਾਧਨ ਆ ਯਾਰ ਆਪਣੇ ਕੋਲੇ ਹੈ, ਐਡੇ ਐਡੇ ਟਰੈਕਟਰ ਹੋ ਗਿਆ। ਆਹ ਦੇਖ, ਆਹ ਲੈ ਮੋਢੀ ਮੱਚ ਗਿਆ ਇਹਦਾ। ਇਹ ਹੁਣ ਪੰਜ ਮਿੰਟਾਂ 'ਚ ਜਾਂ ਦਸ 'ਚ ਮੱਚ ਗਿਆ? ਇਹ ਘੱਟੋ ਘੱਟ ਦੋ ਦਿਨ ਮੱਚੀ ਗਿਆ ਉਹ।
ਹੂੰ
ਯਾਰ ਐਡੇ ਅਸੀਂ ਨਿਰਦਈ ਹੋ ਗਏ, ਫੇਰ ਅਸੀਂ ਸੁੱਖ ਭਾਲਦੇ ਆਂ ਰੱਬ ਰੱਬ ਕੀ ਕਰੇ ਯਾਰ, ਜਦੋਂ ਅਸੀਂ ਰੱਬ ਨੂੰ ਤਾਂ ਸਿੰਬਾ ਸਮਝੀ ਬੈਠੇ ਆਂ।
ਫੇਰ ਕਹਿੰਦੇ ਸਾਡੇ ਨਾਲ ਰੱਬ ਧੱਕਾ ਕਰਦਾ। ਹੂੰ ਲੈ
ਰੱਬ ਨੂੰ ਕੌਣ ਮੰਨਦਾ ਹੈ?
ਆ ਦੇਖੀ ਲੈ ਟਾਲੀਆਂ।
ਹਾਂ, ਮੱਥਾ ਟੇਕਣਗੇ, ਦੇਗ ਕਰਾਉਣਗੇ ਗੁਰਦੁਆਰੇ ਜਾ ਕੇ, ਮੂਧੇ ਸਿੱਧੇ ਸੱਤ ਵਾਰੀ ਹੁੰਦੇ ਆ। ਵੀ ਕੁਦਰਤ ਤਾਂ ਆ ਬਸੀ ਜਾਂਦੀ ਆ, ਇਹਨੂੰ ਬਸ ਲੈਣ ਦਿਓ।
ਹੂੰ ਲੈ
ਇਹ ਕਿੰਨੇ ਜਾਨਵਰ ਮੱਚੇ ਹੋਣਗੇ ਇਹਦੇ ਚ, ਆਂਡੇ, ਬੱਚੇ। ਆਪਾਂ ਟਟੀਰੀ ਦਾ ਵੀ ਆਪਣੇ ਖੇਤ ਆਂਡੇ ਹੋਣ ਜਾਂ ਪਿਆ ਹੋਵੇ ਸਮਾਨ, ਆਪਾਂ ਗੇੜਾ ਲਾਉਨੇ ਆ ਹਲਾਂ ਦਾ ਵੀ ਨਾ ਯਾਰ।
ਬਾਬਾ ਉਹ ਕਹਿ ਦਿੰਦੇ ਆ ਮਹਿਕਮੇ ਵਾਲੇ ਬੜੇ ਸਖਤ ਹੁੰਦੇ ਆ।
ਹਾਂ, ਕਿਹੜੀਆਂ ਸਖਤੀਆਂ ਯਾਰ, ਸਭ ਢਾਂਚਾ ਹੱਲ ਗਿਆ ਭਰਾਵਾ। ਜਦੋਂ ਆਪਾਂ ਮਾਲਕ ਆ ਯਾਰ, ਆਪਾਂ ਪੰਜਾਬ ਦੇ ਮਾਲਕ ਐ, ਆਪਾਂ ਪੰਜਾਬ ਬਚਾਉਣਾ, ਕਿਸੇ ਨੂੰ ਕੀ ਪਰਵਾਹ ਹੈ? ਜਦੋਂ ਮਾਲਕਾਂ ਨੂੰ ਨਹੀਂ ਪਤਾ ਵੀ ਅਸੀਂ ਮਾਲਕ ਐ ਇਸ ਚੀਜ਼ ਦੇ, ਦੂਜਾ ਬੰਦੇ ਨੇ ਪਰਵਾਹ ਕਰਕੇ ਕੀ ਲੈਣੀ ਹੈ? ਉਹ ਤਾਂ ਕਹਿੰਦਾ ਮਰਨ ਦੇ ਸਮਾਂ ਇਹਨਾਂ ਨੂੰ ਉੱਜੜਨ ਦੇ। ਫਿਰ ਅਸੀਂ ਕਿਤੇ ਬਾਹਰ ਨੂੰ ਭੱਜਦੇ ਆਂ, ਅਸੀਂ ਕਿੱਧਰ ਨੂੰ ਭੱਜਦੇ ਆਂ, ਫਿਰ ਉਜਾੜਾ ਤਾਂ ਅਸੀਂ ਆਪ ਹੀ ਭਾਲਦੇ ਆਂ, ਬਸਾਂਗੇ ਕਿਵੇਂ ਅਸੀਂ?
ਇਹਦਾ ਯਾਰ ਬਹੁਤ ਮਾੜੀਆਂ ਗੱਲਾਂ। ਐਡੇ ਐਡੇ ਟਰੈਕਟਰ ਖੜੇ ਆ ਘਰੇ ਯਾਰ, ਇੱਥੇ ਹਲਾਂ ਦਾ ਗੇੜਾ ਲਾ ਲਓ ਇੱਕ, ਮਚਾ ਲਓ ਤੁਸੀਂ ਆਪਦਾ, ਨਹੀਂ ਸਰਦਾ ਜਿਹੜੀ ਤੁਹਾਡੇ ਨਾਂ ਗਈ ਉਹਦੇ ਚੋਂ ਮਚਾ ਲਓ। ਆ ਕਿੰਨਾ ਭੈਣ ਚੋਦ ਦਾ ਨਾਸ ਕਰਿਆ ਪਿਆ ਦਰਖਤਾਂ ਦਰੁਖਤਾਂ ਦਾ।
ਉਹ ਤੱਕ ਲੈ ਕੇ ਉਹ ਤੱਕ ਪਰਲੀ ਸਾਈਡ ਵੀ।
ਹਾਂ ਹਾਂ, ਬੂਟਾ ਇੱਕ ਲੱਗਦਾ ਨਹੀਂ, ਮਚਾ ਹਜ਼ਾਰਾਂ ਦੇ ਨੇ।
ਕੀ ਯਾਰ ਇਹਨ ਬੰਦੇ ਨੂੰ ਇਹਨਾਂ ਬੰਦੇ ਨੂੰ ਜਮੇ ਸੰਗ ਸੁੰਗਾਈ ਨਹੀਂ ਹੋਣੀ।
ਕੀ ਸੰਗਾਂ ਸੁੰਗਾਂ ਇਹਨਾਂ ਦੀਆਂ ਕੀ ਕਰਦੀਆਂ ਯਾਰ, ਸ਼ਰਮ ਲਏਗੀ ਦੁਨੀਆ ਦੀ। ਇਹ ਸੋਚਦੇ ਹੀ ਨਹੀਂ ਬੰਦੇ ਯਾਰ ਵੀ ਸਾਡੀ ਧਰਤੀ ਐ, ਇੱਥੇ ਹੀ ਰਹਿਣਾ, ਸਾਡੀਆਂ ਪੀੜ੍ਹੀਆਂ ਆਉਣ ਵਾਲੀਆਂ ਪੁਸਤਾਂ ਕਿੱਥੇ ਜਾਣਗੀਆਂ, ਕਿੱਥੇ ਪਲਾਂਗੇ ਆਪਾਂ। ਆ ਜਵਾਕ ਜੰਮ ਲੈਂਦੇ ਆ, ਫਿਰ ਉਹਨਾਂ ਨੂੰ ਪਾਲਦੇ ਆ, ਵੱਡੇ ਕਰਦੇ ਆ, ਕੰਡੇ ਆ ਬੀਜੀ ਜਾਂਦੇ ਆ ਉਹਨਾਂ ਖਾਤਰ। ਦਰਖਤ ਤਾਂ ਯਾਰ ਆਪਦੇ ਖੇਤ ਇੱਕ ਖੜਾ ਹੋਵੇ, ਆਪਾਂ ਨੂੰ ਕਿਤੇ ਸੇਕ ਮਾਰ ਜੇ, ਸਾਰਾ ਸਾਲ ਕਹੀ ਜਾਂਦੇ ਆ ਯਾਰ ਆਪਾਂ ਹਲਾਂ ਦਾ ਗੇੜਾ ਨਾ ਲਾ ਲਿਆ ਓਏ, ਹਨਾ, ਵੀ ਛਾਂ ਬਿਨਾਂ ਕੀ ਕਰਾਂਗੇ। ਤੇ ਆ ਕਿੰਨੇ ਜਾਨਵਰਾਂ ਦਾ ਘਰ ਹੂ, ਕਿੰਨੇ ਦਰਖਤ ਫੂਕੇ, ਏਡੇ ਸੋਹਣੇ ਪੰਜ ਕਿੱਲੇ ਵਾਹੀ ਲਾਟ ਹੀ ਕੱਢੀ ਪਈ ਆ ਸਾਰੇ ਕਾਸੇ ਦੀ ਯਾਰ। ਸ਼ਰਮ ਲਏਗੀ ਦੁਨੀਆ ਦੀ ਯਾਰ।
ਮੈਂ ਵੀ ਇੱਕ ਵਾਰ ਕੋਈ ਜ਼ਰੂਰ ਕਰਕੇ ਕਿਸੇ ਨੂੰ ਅੱਗ ਲਾਤੀ ਯਾਰ।